ਤੁਹਾਨੂੰ ਤੁਹਾਨੂੰ ਬਿੱਲੋ ਦਿਖਾਉਂਦੇ ਆ, ਇਹ ਆਈ ਆ ਕਿ ਦੂਜੇ ਨੰਬਰ ਦੇ ਉੱਤੇ।
ਡੀਐਸਪੀ ਜਗਰਾਉਂ ਸ਼੍ਰੀ। ਤੀਜੇ ਤੇ ਪੈਣਾ ਹਰਾ ਝੁੱਲ, ਯਾਦ ਰੱਖਿਓ, ਪੱਕੇ ਨ- ਰੰਗ ਆਏ ਆਪਣੇ। ਤੀਜੇ ਤੇ ਝੁੱਲ ਫੜਾਓ ਜੀ ਡਾਕਟਰ ਸਾਹਿਬ ਨੂੰ।
ਤੈਨੂੰ ਆਵਾਜ਼ ਮਾਰ ਲੈਂਦਾ, ਪਰ ਹਜੇ ਵੀਡੀਓ ਬਣਾਉਂਦਾ।
ਡਾਕਟਰ ਸਾਹਿਬ ਨੂੰ ਫੜਾਓ ਜੀ ਝੁੱਲ, ਜਿਨ੍ਹਾਂ ਨੇ ਜਜਿੰਗ ਕੀਤੀ ਹੈ।
ਲਓ ਵੀ ਮਿੱਤਰੋ, ਆ ਤਿੰਨ ਰਹਿ ਗਈਆਂ, ਇਹਨਾਂ ਚੋਂ ਤੀਜੇ, ਦੂਜੇ ਤੇ ਫਸਟ ਤੇ
ਫੜਾਤਾ ਜੀ?
ਸਿਲੈਕਸ਼ਨ ਹੋਣੀ ਹੈ।
ਫੜਾ ਵੀ।
ਦੇਖੋ ਕਿਹੜੀਆਂ ਆਉਂਦੀਆਂ, ਬਸ ਨੇੜੇ ਹੀ ਆ ਰਿਜ਼ਲਟ।
ਲਿਆਓ ਵੀ, ਆਹ ਜਿਹੜੇ ਤਿੰਨ ਰਹਿ ਗਏ ਨੇੜੇ ਕਰੋ। ਤਿੰਨ ਤਿੰਨ ਮੱਝਾਂ ਕਿਹੜੀਆਂ ਜੀ? ਬਾਕੀਆਂ ਨੂੰ ਮਾੜਾ ਜਿਹਾ ਸਾਈਡ ਤੇ ਕਰੋ, ਤਿੰਨਾਂ ਨੂੰ ਇੱਥੋਂ ਲੈ ਕੇ ਆਓ ਜੀ। ਲਓ ਜੀ, ਤੀਜਾ ਜੀ।
ਲਓ ਵੀ ਮਿੱਤਰੋ,
ਤਿੰਨ ਰਹਿ ਗਏ, ਕਿੱਥੇ ਗਈ ਤਿੰਨੇ? ਆਹੀ ਤਿੰਨ ਖੜੀਆਂ ਜੀ।
ਪ੍ਰਾਪਤ ਕੀਤਾ, ਦੱਸਦੇ ਹਾਂ ਤੁਹਾਨੂੰ।
ਲਓ ਵੀ, ਪੰਜ ਸੌ ਇੱਕ ਨੰਬਰ ਦਵਿੰਦਰ ਸਿੰਘ ਮੇਜਰ ਸਿੰਘ, ਤੀਜਾ ਇਨਾਮ ਜੀ, ਧੰਨਾ ਸ਼ਹੀਦ ਪਿੰਡ ਫਿਰੋਜ਼ਪੁਰ ਜੀ, ਤੀਜੇ ਵਾਲਾ ਜੀ।
ਪਿੰਦੀ ਵਾਲੀ ਫਸਟ।
ਲਓ ਪਾਓ ਜੀ।
ਤੀਜਾ ਨੰਬਰ ਆ ਬਾਈ ਇਹਦਾ।
ਇਹਦਾ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜੀ ਦੋਸਤੋ, ਇਹਦਾ ਤੀਸਰਾ ਨੰਬਰ ਹੈਗਾ।
ਤੀਜਾ ਇਨਾਮ ਜੀ।
ਤੀਜਾ ਨਾਮ ਆ ਸਾਹਮਣੇ ਮੱਝ ਵਾਲੀ ਤੁਸੀਂ ਦੇਖ ਸਕਦੇ ਹੋ, ਤੀਜਾ ਨਾਮ।
ਸਾਂਭੋ ਵੀ ਸਾਂਭੋ।
ਡਰਦੀ ਹੈਗੀ।
ਤੇ ਇੱਧਰ ਪਿੰਦੀ ਵਾਲੀ ਖੜੀ ਆ, ਦੇਖਦੇ ਆ ਪਿੰਦੀ ਕਹਿੰਦਾ
ਫਰੰਟ ਤੋਂ ਬਾਹਲੀ ਸੁਨੱਖੀ ਮੱਝ ਹੈ।
ਗੋਲੀ ਲੈਣੀ ਪਊ ਬਾਕੀ।
ਬਹੁਤ ਜ਼ਬਰਦਸਤ ਰੰਗ ਮੂੰਹ ਤੇ ਪਾਇਆ ਕੁਦਰਤ ਨੇ।
ਤੀਜਾ ਨੰਬਰ ਝੋਟੀ ਨੇ ਪ੍ਰਾਪਤ ਕੀਤਾ।
ਪਰ ਕਰੀਏ ਕੀ ਮੱਝ ਨੂੰ? ਇਹ ਲਓ ਜੀ, ਮਾਰਿਓ ਤਾੜੀਆਂ ਇੱਕ ਵਾਰ ਜੀ ਤੀਜੇ ਨੰਬਰ ਦੇ ਲਈ। ਬੜਾ ਜ਼ੋਰ ਲੱਗਦਾ ਇੱਥੇ ਤੱਕ ਪਹੁੰਚਣ ਦੇ ਲਈ ਬਈ।
ਤੀਜੇ ਤੇ ਆ ਗਈ ਦੋਸਤੋ।
ਇਹ ਤੀਜੇ ਤੇ ਆਈ ਆ ਮੱਝ।
ਪੁਰਾਣੀ ਬਰੀਡ ਆਪਣੀ।
ਨੀਲੀ ਰਾਵੀ ਬਿਊਟੀ ਮੁਕਾਬਲਾ।
ਸਰਦਾਰ ਦਵਿੰਦਰ ਸਿੰਘ ਪੁੱਤਰ ਮੇਜਰ ਸਿੰਘ, ਪਿੰਡ ਧੰਨਾ ਸ਼ਹੀਦ ਫਿਰੋਜ਼ਪੁਰ ਜੀ, ਦੂਜੇ ਦੇ ਲਈ ਜੀ।
ਜੀ, ਦੂਜੇ ਦੀ ਤਿਆਰੀ ਆ।
ਦੂਜਾ ਇਨਾਮ ਜੀ
ਥੋੜਾ ਜਿਹਾ ਹੌਲੀ ਕਿਤੇ।
ਸੱਤ ਸੌ ਸਤਾਈ ਨੰਬਰ ਰੁਪਿੰਦਰ ਸਿੰਘ ਪੁੱਤਰ ਗੁਰਮੇਲ ਸਿੰਘ ਢਪਾਲੀ ਬਠਿੰਡਾ ਜੀ। ਮਾਰਿਓ ਤਾੜੀਆਂ ਜੀ, ਦੂਜਾ ਨੰਬਰ ਜੀ। ਦੂਜਾ ਜੀ ਤੇ ਪਹਿਲਾ ਫਿਰ ਆਪਣੇ ਆਪ ਹੀ ਆ ਗਿਆ ਸੁਖਵਿੰਦਰ ਸਿੰਘ ਪੁੱਤਰ ਅਮਰਜੀਤ ਸਿੰਘ ਨੱਥੂ ਵਾਲਾ ਗਰਬੀ, ਪਹਿਲਾ ਉਹਨਾਂ ਦਾ ਆ ਗਿਆ ਜੀ।
ਢਪਾਲੀ ਵਾਲੇ ਪਿੰਦੀ ਦਾ ਆ ਗਿਆ ਬਾਈ।
ਮਾ-
ਪਿੰਦੀ ਦਾ ਬਾਈ ਦੂਜਾ ਨੰਬਰ ਆ ਤੇ ਪਹਿਲੇ ਤੇ ਆਈ ਆ।
ਲਓ ਜੀ।
ਪਹਿਲੇ ਤੇ ਕਿਹੜੀ ਆਈ ਆ?
ਦੂਜਾ ਸੱਤ ਸੌ ਸਤਾਈ ਨੰਬਰ ਰੁਪਿੰਦਰ ਸਿੰਘ ਪੁੱਤਰ ਗੁਰਮੇਲ ਸਿੰਘ, ਪਹਿਲਾ ਸੁਖਵਿੰਦਰ ਸਿੰਘ ਪੁੱਤਰ ਅਮਰਜੀਤ ਸਿੰਘ ਨੱਥੂ ਵਾਲਾ ਗਰਬੀ ਜੀ, ਪਹਿਲਾ ਨਾਮ ਜੀ।
ਦੂਜੇ ਨੰਬਰ ਤੇ ਮਿੱਤਰੋ ਬਿੱਲੋ ਆ ਗਈ।
ਤਾੜੀਆਂ ਮਾਰ ਦਿਓ ਇੱਕ ਵਾਰ ਸਾਰਿਆਂ ਦੇ ਲਈ ਜੀ, ਦੋਨਾਂ ਦੇ ਲਈ। ਪਹਿਲੀ ਤੇ ਦੂਜੀ ਦੇ ਵਿੱਚ ਬੜਾ ਫਰਕ ਨਹੀਂ ਹੁੰਦਾ। ਸੋ ਆਪਾਂ ਇਨਾਮ ਵੀ ਇੱਥੇ ਦੇ ਦੇਣੇ ਉਹਨਾਂ ਨੂੰ, ਸਰਟੀਫਿਕੇਟ ਵੀ ਇੱਥੇ ਦੇ ਦੇਣੇ।
ਪਹਿ- ਦੂਜੇ ਨੰਬਰ ਤੇ ਬਿੱਲੋ ਆਈ ਆ ਮਿੱਤਰੋ।
ਸੋ ਪਹਿਲਾ ਤੇ ਦੂਜਾ।
ਪਿੰਦੀ ਸਿੱਧੂ ਦੀ। ਪਹਿਲੇ ਨੰਬਰ ਤੇ ਨੱਥੂ ਵਾਲਿਆਂ ਦੀ ਆ।
ਸੁਖਵਿੰਦਰ ਸਿੰਘ ਪੁੱਤਰ ਅਮਰਜੀਤ ਸਿੰਘ ਨੱਥੂ ਵਾਲਾ,
ਦੇਖੋ।
ਰੁਪਿੰਦਰ ਸਿੰਘ ਗੁਰਮੇਲ ਸਿੰਘ ਢਪਾਲੀ।
ਇੱਕ ਪਿੱਛੇ ਜੀ ਬਾਥਰੂਮਾਂ ਦੇ ਕੋਲ ਗੱਡੀਆਂ ਖੜੀਆਂ ਬਹੁਤ, ਉੱਥੇ ਪਾਣੀ ਵਾਲੀ ਟੈਂਕੀ ਕੱਢਣੀ ਹੈ। ਜਿੱਥੇ ਆਪਣਾ ਰਿੰਗ ਆ, ਉਹ ਤੋਂ ਪਿਛਲੇ ਪਾਸੇ ਜੀ ਉਹ ਕਾਰਾਂ ਗੱਡੀਆਂ ਪਾਸੇ ਕਰਿਓ ਜੀ।
ਹਾਂ, ਆਈ ਆ ਮਿੱਤਰੋ ਪਹਿਲੇ ਨੰਬਰ ਤੇ।
ਦੂਜਾ ਨੰਬਰ ਹੈ ਜੀ ਦਾ, ਜਿਹੜੀ ਦੱਬੀ ਫਿਰਦੀ ਹੈ ਬੰਦਿਆਂ ਨੂੰ। ਆਹ ਚਾਅ ਹੀ ਬਹੁਤ ਚੜ ਗਿਆ, ਪੀਲਾ ਝੁੱਲ ਪੈ ਗਿਆ ਉੱਥੇ। ਲਿਆਓ ਬਈ ਸਰਟੀਫਿਕੇਟ ਕਿੱਥੇ ਆ ਬਈ? ਕਲਾਰ ਸਾਹਿਬ, ਕਰੋ ਤਿਆਰੀ ਜੀ।
ਚੱਲ ਲਓ ਵੀ ਦੋਸਤੋ, ਆਹ ਆਈ ਹੈਗੀ ਤੀਜੇ ਨੰਬਰ ਦੇ ਉੱਤੇ, ਦੇਖੋ।
ਨੀਲੀ ਰਾਵੀ।
ਕਿਹੜੇ ਬੁੱਲ ਦੀ ਹੈ ਬਈ ਇਹ?
ਇਹ ਡਾਇਮੰਡ ਦੀ ਜੀ।
ਡਾਇਮੰਡ ਦੀ ਆ। ਕਿਹੜਾ ਪਿੰਡ ਆਪਣਾ?
ਧੰਨਾ ਸ਼ੀਰ।
ਧੰਨਾ ਸ਼ਹੀਦ।
ਹਾਂਜੀ।
ਠੀਕ ਆ। ਤੇ ਦੁੱਧ ਬਾਈ ਕਿੰਨਾ ਕੁ ਦੇ ਦਿੰਦੀ ਆ ਇਹ?
ਉੱਨੀ ਲੀਟਰ ਜੀ।
ਉੱਨੀ ਲੀਟਰ ਦਿੰਦੀ ਆ। ਠੀਕ ਆ। ਲਓ ਵੀ ਦੋਸਤੋ, ਇਹ ਤੀਜੇ ਨੰਬਰ ਤੇ ਆਈ ਹੈਗੀ ਤੇ ਡਾਇਮੰਡ ਹਰੀਕੇ ਵਾਲੇ ਦੀ ਆ ਇਹ, ਧੰਨਾ ਸ਼ਹੀਦ ਪਿੰਡ ਤੋਂ ਆ। ਅਡਰ ਕੁਆਲਿਟੀ ਇਹਦੀ ਦੇਖ ਸਕਦੇ ਹੋ, ਜ਼ਬਰਦਸਤ ਆ, ਬਹੁਤ ਸੋਹਣੀ ਹੈਗੀ।
ਇੱਧਰ ਲੈ ਕੇ ਆਓ ਪਹਿਲੇ ਵਾਲੇ ਵੀ। ਡਾਕਟਰ
ਲਓ ਵੀ ਦੋਸਤੋ, ਹੁਣ ਤੁਹਾਨੂੰ ਬਿੱਲੋ ਦਿਖਾਉਣੇ ਆ। ਇਹ ਆਈ ਹੈਗੀ ਦੂਜੇ ਨੰਬਰ ਦੇ ਉੱਤੇ।
ਜਗਰਾਉਂ, ਸ਼੍ਰੀ ਅਨਿਲ ਕੁਮਾਰ ਜੀ।
ਪਿੰਦੀ ਦੀ, ਢਬਾਲੀ ਵਾਲੇ ਦੀ। ਦੇਖੋ, ਇਹ ਥੋੜਾ ਧੱਕਾ ਵੱਧ ਕਰਦੀ ਹੈਗੀ। ਤੇ ਮਗਰ ਇਹਦੇ ਕੱਟੀ ਆ ਪਾਕਿਸਤਾਨੀ ਇੰਪੋਰਟ ਦੀ। ਇਹ ਚੂੜ ਚੁੱਕ ਵਾਲੇ ਕੋਹੇ ਨੂਰ ਦੀ ਹੈਗੀ ਦੋਸਤੋ। ਕਾਫੀ ਮੇਲੇ ਜਿੱਤ ਚੁੱਕੀ ਹੈ। ਹਰਿਆਣੇ 'ਚੋਂ ਇਹ ਫਸਟ ਸੀਗੀ, ਇੱਥੇ ਸੈਕੰਡ ਆ ਗਈ। ਸਾਰੇ ਮੇਲਿਆਂ 'ਚ ਇਹ ਜਿੱਤ ਗਈ ਹੈ ਤਕਰੀਬਨ।
ਐਨੀਮਲ ਹਸਬੈਂਡਰੀ ਸੋ ਸਾਡੇ ਗੁਰੂ ਗੁਰਮੇਲ ਸਿੰਘ ਜੀ ਲੈ ਕੇ ਆਓ। ਮੱਝ ਖੜਾਉਣੀ ਹੈ, ਸਾਡੇ ਕੋਲ ਖੜਾ ਸਕਦਾ, ਸਾਨੂੰ ਕੋਈ ਸਮੱਸਿਆ ਨਹੀਂ। ਜਿਹੜਾ ਸਾਹ ਸਕਦਾ ਲੈ ਕੇ ਆਓ। ਆਓ ਬਈ ਦੂਜੇ ਵਾਲੇ ਆਓ ਵੀ, ਦੂਜੇ ਵਾਲੇ ਬੁਲਾ ਦੂਜੇ ਪਰਲੇ ਪਾਸੇ ਬੰਦਾ ਆ ਜਾਓ ਥੋੜਾ ਬਈ, ਦੂਜੇ ਵਾਲੇ ਦਾ ਬੰਦਾ ਆ ਜਾਓ।
ਇਹ ਥੋੜਾ ਧੱਕਾ ਵੱਧ ਕਰਦੀ ਆ।
ਇੰਨਾ ਚਾਅ ਚੜ ਗਿਆ। ਓਏ ਹੋਏ ਹੋਏ।
ਇਹ ਬਿੱਲੋ ਆ ਗਈ ਪਿੰਦੀ ਵਾਲੀ, ਦੇਖ ਸਕਦੇ ਹੋ ਤੁਸੀਂ, ਦੂਜੇ ਨੰਬਰ ਤੇ ਆਈ ਆ।
ਆ ਜਾਓ ਵੀ ਬੰਦਾ ਆ ਜਾਓ ਕੋਈ ਹੁਣ ਨਹੀਂ ਤੁਹਾਡੇ ਲੋਟ ਆਉਣਾ ਕੰਮ।
ਉੱਨੀ ਇੱਕ ਦੇ ਫਰਕ ਹੋਊਗਾ। ਤੇ ਇਹ ਹੈਗੀ ਹੈਗੀ ਫਸਟ।
ਸੱਤ ਸੌ ਸਤਾਈ ਨੰਬਰ ਰੁਪਿੰਦਰ ਸਿੰਘ ਪੁੱਤਰ ਗੁਰਮੇਲ ਸਿੰਘ ਢਪਾਲੀ ਦਾ ਦੂਜਾ ਨਾਮ ਹੈ ਜੀ। ਬਹੁਤ ਸੋਹਣੀ ਮੱਝ ਹੈ। ਇੱਥੇ ਆਇਓ, ਨੀਚੇ ਹੀ ਨੀਚੇ ਹੀ ਆਇਓ।
ਇਹ ਬਾਈ ਇਹ ਨੱਥੂ ਵਾਲਾ ਗੜਬੀ ਤੋਂ, ਇਹ ਬੱਲੂ ਟੂ ਦੀ ਹੈਗੀ। ਠੀਕ ਆ,
ਵਾਹ ਵਾਹ, ਹੁਣ ਬਹੁਤ ਠੀਕ ਹੈ, ਲੋਟ ਹੈ, ਲੋਟ ਹੈ।
ਠੀਕ ਆ। ਲਓ ਵੀ ਇਹ ਬੱਲੂ ਦੀ ਹੈਗੀ, ਬੱਲੂ ਟੂ ਦੀ ਹੈ ਕਿ ਬੱਲੂ ਟੂ ਦੀ ਹੈਗੀ, ਨੱਥੂ ਵਾਲਾ ਗੜਬੀ ਤੋਂ। ਇਹ ਫਸਟ ਆਈ ਹੈਗੀ ਤੇ ਉੱਨੀ ਇੱਕੀ ਦਾ ਹੀ ਫਰਕ ਸੀਗਾ ਪਹਿਲੇ ਤੇ ਦੂਜੇ ਵਾਲੀ ਦਾ। ਚਲੋ ਮਾੜਾ ਮੋਟਾ ਫਰਕ ਪੈ ਜਾਂਦਾ ਹੈਗਾ। ਤੇ ਇਹ ਫਸਟ ਆਈ ਹੈਗੀ। ਤੇ ਬਾਕੀ ਜੁੜੇ ਰਹੋ ਤੇ ਆਪਾਂ ਤੁਹਾਨੂੰ ਸਾਰਾ ਮੇਲਾ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ, ਅੱਗੇ ਸ਼ੇਅਰ ਜ਼ਰੂਰ ਕਰ ਦਿਓ।